ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜਾ ਮੇਲਾ ਤੁਸੀਂ ਦੇਖ ਰਹੇ ਹੋ, ਇਹ ਪਿੰਡ ਮੋਹਲਾਂ ਦੇ ਵਿੱਚ ਸਰਦਾਰ ਇਕਬਾਲ ਸਿੰਘ ਦੀ ਜਿਹੜੀ ਜ਼ਮੀਨ ਦੇ ਵਿੱਚ ਜਗ੍ਹਾ ਬਣੀ ਹੋਈ ਆ ਬਾਬਾ ਜੀ ਦੀ, ਉੱਥੇ ਬਾਬਾ ਗੁਰਮੀਤ ਸਿੰਘ ਸੇਵਾ ਕਰਦੇ ਆ। ਤੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਸੇਵਾ ਕਰਦੇ ਸੀ, ਹੁਣ ਇਹ ਗੁਰਮੀਤ ਸਿੰਘ ਕਰਦੇ। ਇੱਥੇ ਬਹੁਤ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ। ਇੱਕ ਇੱਥੇ ਜਿੰਨੀ ਵੀ ਲੇਬਰ ਆ ਜਾਂ ਜਿਹੜੇ ਵੀ ਝੋਨਾ ਲਾਉਣ ਵਾਸਤੇ ਦੂਰੋਂ ਨੇੜਿਓਂ ਲੋਕ ਆਉਂਦੇ ਆ, ਤਾਂ ਉਹ ਵੀ ਇੱਥੇ ਮੇਲੇ ਤੇ ਪਹੁੰਚਦੇ ਆ। ਮੇਲਾ ਬਹੁਤ ਜ਼ਿਆਦਾ ਭਰਦਾ। ਵੱਖ-ਵੱਖ ਤਰ੍ਹਾਂ ਦੇ ਇੱਥੇ ਜਿਹੜੇ ਕਲਾਕਾਰ ਆ, ਜਿਨ੍ਹਾਂ ਦੀਆਂ ਕੋਈ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਉਹ ਆਪਦੇ ਤਰੀਕੇ ਨਾਲ ਇੱਥੇ ਬਾਬਾ ਜੀ ਦੀ ਸਮਾਧ ਤੇ ਪਹੁੰਚਦੇ ਆ। ਆਹ ਤੁਸੀਂ ਵੇਖ ਰਹੇ ਹੋ, ਕਲਾਕਾਰ ਵੀ ਇੱਥੇ ਕਾਫੀ ਪਹੁੰਚੇ ਹੋਏ ਆ। ਸਾਡੇ ਪਿੰਡ ਦਾ ਇੱਕ ਗੁਲਾਬ ਸਿੰਘ ਫੱਤਾ ਬਹੁਤ ਵਧੀਆ ਕਲਾਕਾਰ ਆ, ਉਹ ਵੀ ਇੱਥੇ ਉਹਨੇ ਪੂਰਾ ਰੰਗ ਬੰਨ੍ਹਿਆ। ਜਿੰਨੀ ਵੀ ਆਈ ਹੋਈ ਸੰਗਤ ਨੇ ਉਹਨਾਂ ਦਾ ਮਾਣ ਸਨਮਾਨ ਕੀਤਾ, ਤਾਂ ਵਾਹ ਵਾਹ ਕੀਤੀ। ਤਾਂ ਜਿਹੜੀ ਆ ਗਾਇਕ ਜੋੜੀ ਨੇ ਵੀ ਇੱਥੇ ਚੰਗਾ ਰੰਗ ਬੰਨ੍ਹਿਆ, ਲੋਕਾਂ ਨੇ ਪੂਰਾ ਮੰਤਰ ਮੁਗਧ ਹੋ ਕੇ ਇਸ ਜੋੜੀ ਦਾ ਆਨੰਦ ਮਾਣਿਆ। ਤਾਂ ਮੇਲੇ ਦੇ ਵਿੱਚ ਗਰਮੀ ਹੋਣ ਦੇ ਬਾਵਜੂਦ ਵੀ ਕਾਫੀ ਸੰਗਤ ਪਹੁੰਚਦੀ ਆ।
ਦੱਸੀਂ ਮਾੜਾ, ਇਹ ਦੂਜਾ राजस्थान वाले क्यों ज्यादा ये कुल्फी बेचते हैं, आइसक्रीम का काम क्यों करते हैं? जैसे ਸਾਰਿਆਂ ਦਾ ਨਾਮ ਮੇਵਾੜ ਹੀ ਹੁੰਦਾ ਵੀ ਮੰਨ ਲਓ।
मेवाड़, महावीर, बालाजी, भैरवनाथ आइसक्रीम वाले सब यही होते हैं।
ਅੱਛਾ।
हाँ जी।
ਤੇ ਰਾਜਸਥਾਨੀ ਕਿਉਂ ਜ਼ਿਆਦਾ ਇਹ ਕੰਮ ਕਰਦੇ ਆ?
क्योंकि उनको ही आइडिया है आइसक्रीम बेचने का, सबसे ज्यादा वही आइसक्रीम बेचते हैं।
ਅੱਛਾ, ਪੰਜਾਬੀਆਂ ਨੂੰ ਆਈਡੀਆ ਨਹੀਂ ਹੈ?
आइडिया सबको है, मेन बात तो, लेकिन उनका मेन काम आइसक्रीम का ही है।
ਅੱਛਾ, ਮੇਨ ਕੰਮ। ਨਹੀਂ, ਫਿਰ ਇਹ ਕਿੱਥੋਂ ਬਣਵਾ ਕੇ ਲਿਆਉਂਦੇ ਹੋ ਤੁਸੀਂ?
भीलवाड़ा जिला से।
नहीं, नहीं, ये डेली माल कहाँ से तैयार करते हो?
ये तो हम सब अपने घर पे ही करते हैं या फिर चैनल से आता है।
ठीक है, साफ सफाई का ध्यान रखते हो पूरा? ठीक है। दूध
ਆਹ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਇੱਥੇ ਰੇਹੜੀਆਂ ਲੱਗੀਆਂ ਹੋਈਆਂ ਸੀ ਗੋਲ ਗੱਪਿਆਂ ਦੀਆਂ ਤੇ ਖਾਣ ਪੀਣ ਵਾਲਾ ਸਮਾਨ ਦਾ ਕਾਫੀ ਤਾਦਾਦ ਦੇ ਵਿੱਚ ਜਿੰਨੀਆਂ ਰੇਹੜੀਆਂ ਲੱਗੀਆਂ ਹੋਈਆਂ ਸੀ। ਲੇਡੀਜ਼ ਵਾਸਤੇ ਚੂੜੀਆਂ ਤੇ ਹੋਰ ਜਿਹੜਾ ਲਿਪਸਟਿਕ, ਹੋਰ ਜਿਹੜਾ ਲਟਰਮ ਪਟਰਮ ਹੁੰਦਾ, ਉਹ ਕਾਫੀ ਤਾਦਾਦ ਦੇ ਵਿੱਚ ਆ ਜਿਹੜੀ ਲੱਗੇ ਹੋਏ ਸੀਗੇ। ਤਾਂ ਜਿਹੜੇ ਲੇਡੀਜ਼ ਆਪਦੀਆਂ ਖਰੀਦੋ ਫਰੋਖਤ ਵੀ ਇੱਧਰ ਕਰ ਰਹੀਆਂ ਸੀ। ਕਾਫੀ ਰਸ਼ ਸੀ। ਇਹ ਵੀ ਬਾਜ਼ਾਰ ਇੱਕ ਬਾਜ਼ਾਰ ਬਣਿਆ ਹੋਇਆ।
ਜਤਿੰਦਰ ਅੰਕਲ ਨੇ ਕਹਿਣਾ ਨਾ ਓਏ।
ਆਹ ਤੁਸੀਂ ਦੇਖ ਸਕਦੇ ਹੋ, ਕਾਫੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇੱਥੇ ਵੀ ਵੇਖ ਸਕਦੇ ਹੋ। ਅੱਗੇ ਆਵੇ ਪੰਘੂੜੇ ਲੱਗੇ ਸੀ, ਬੱਚਿਆਂ ਵਾਸਤੇ ਰੇਲ ਗੱਡੀ ਸੀ।
ਪੂਰਾ ਮੇਲੇ ਦਾ ਆਨੰਦ ਜਵਾਕ ਵੀ ਪੂਰਾ ਮਾਣਦੇ ਆ। ਪੀਂਘੇ ਵਗੈਰਾ, ਆਹ ਦੇਖੋ, ਆਹ ਝੂਲਾ ਬਾਹਲਾ ਖਤਰਨਾਕ ਸੀ, ਇਹਦੇ 'ਚ ਕਾਫੀ ਲੋਕ ਜਿਹੜਾ ਰੌਲਾ ਰੱਪਾ ਪਾ ਰਹੇ ਸੀ, ਹਾਰਨ ਲੈ ਕੇ ਵਜਾ ਰਹੇ ਸੀ ਜ਼ੋਰ ਜ਼ੋਰ ਨਾਲ। ਪੂਰਾ ਆਨੰਦ ਮਾਣਿਆ ਜਵਾਕਾਂ ਨੇ ਰੇਲ ਗੱਡੀ ਦਾ। ਬਚਪਨ ਦੀਆਂ ਜਿਹੜੀਆਂ ਇਹ ਯਾਦਾਂ ਆ, ਪਕੌੜੇ, ਜਲੇਬੀਆਂ ਤੇ ਆਹ ਬਲੱਡ ਕੈਂਪ ਲੱਗਾ ਸੀਗਾ। ਇਹ ਵੀ ਬਹੁਤ ਵਧੀਆ ਉਪਰਾਲਾ ਸੀਗਾ ਸਾਡੀ ਪੰਚਾਇਤ ਵੱਲੋਂ। ਤਾਂ ਮੈਨੂੰ ਵੀ ਇਹਦੇ 'ਚ ਬਲੱਡ ਡੋਨੇਟ ਕਰਕੇ ਆਪਦੇ ਆਪ ਨੂੰ ਮਾਣ ਮਹਿਸੂਸ ਹੋਇਆ, ਕਿਉਂਕਿ ਜਿਹੜਾ ਖੂਨਦਾਨ ਮਹਾਂਦਾਨ, ਤਾਂ ਜ਼ਰੂਰ ਆਪਾਂ ਨੂੰ ਇਸ ਦੇ ਵਿੱਚ ਬਲੱਡ ਡੋਨੇਟ ਕਰਵਾਉਣਾ ਚਾਹੀਦਾ। ਤਾਂ ਵਧੀਆ ਲੱਗਾ, ਕੋਈ 1% ਵੀ ਕੋਈ ਵੀ ਘਬਰਾਹਟ ਵਗੈਰਾ ਨਹੀਂ ਹੋਈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਬਲੱਡ ਡੋਨੇਟ ਕੈਂਪ ਲੱਗਾ ਜੀ, ਇਹ ਦੂਸਰਾ, ਇਹ ਮੰਨ ਲਓ ਕਿਹਦੇ ਉਪਰਾਲੇ ਸਦਕਾ ਇੱਥੇ ਜਿਹੜਾ ਤੁਸੀਂ ਲਾਉਣ ਦਾ ਜਿਹੜਾ?
ਗ੍ਰਾਮ ਪੰਚਾਇਤ ਸਮੂਹ ਮੋਹਲਾਂ ਦੇ ਥਰੂ ਲੱਗਿਆ ਜੀ।
ਠੀਕ ਹੈ ਜੀ। ਇੱਕ ਲੋਕਾਂ ਦਾ ਇਹ ਰੋਸਾ ਹੁੰਦਾ ਵੀ ਅਸੀਂ ਬਲੱਡ ਤਾਂ ਡੋਨੇਟ ਕਰਵਾ ਦਿੰਦੇ ਆ, ਪਰ ਜਦੋਂ ਸਾਨੂੰ ਹਸਪੀਟਲਾਂ ਦੇ ਵਿੱਚ ਲੋੜ ਪੈਂਦੀ ਆ, ਸਾਡੇ ਮਰੀਜ਼ ਨੂੰ ਜਾਂ ਸਾਨੂੰ ਵੀ ਲੋੜ ਪੈਂਦੀ ਆ, ਤਾਂ ਉਦੋਂ ਸਾਨੂੰ ਬਲੱਡ ਨਹੀਂ ਮਿਲਦਾ। ਉਹ ਕੀ ਕਾਰਨ ਹੁੰਦਾ ਵੀ ਜਿਹੜਾ ਆਪਾਂ ਨੂੰ?
ਉਹ ਕਈ ਵਾਰੀ ਨੈਗੇਟਿਵ ਰੇਅਰ ਗਰੁੱਪ ਹੋ ਜਾਂਦੇ ਆ।
ਹਾਂਜੀ।
ਉਹ ਮੌਕੇ ਤੇ ਅਵੇਲੇਬਲ ਨਹੀਂ ਹੋ ਪਾਉਂਦੇ। ਬਾਕੀ ਜਿਹੜੇ ਵੀ ਪੋਜ਼ਿਟਿਵ ਗਰੁੱਪ ਹੁੰਦੇ ਆ, ਆਲਮੋਸਟ ਲਾਈਕਲੀ ਬਲੱਡ ਬੈਂਕ 'ਚ ਅਵੇਲੇਬਲ ਹੁੰਦਾ ਤੇ ਮਰੀਜ਼ ਨੂੰ ਮੁਹੱਈਆ ਕਰਵਾਇਆ ਜਾਂਦਾ।
ਜਿਹੜਾ ਬੰਦਾ ਲਗਾਤਾਰ ਬਲੱਡ ਡੋਨੇਟ ਕਰਵਾਉਂਦਾ, ਉਹਨੂੰ ਹਸਪੀਟਲ ਤੋਂ ਲੋੜ ਪੈਣ ਤੇ ਉਹਨੂੰ ਫ੍ਰੀ ਮਿਲਦਾ ਜਾਂ?
ਫ੍ਰੀ ਆਫ ਕਾਸਟ ਮਿਲਦਾ।
ਠੀਕ।
ਆਹ ਛਬੀਲ ਲਾਈ ਸੀ ਅੱਗੇ ਗੁਰਵਿੰਦਰ ਹਰਾਂ ਨੇ ਤੇ ਕਾਫੀ ਨੌਜਵਾਨ, ਮਨਪ੍ਰੀਤ ਸੀਗਾ, ਮਨਪ੍ਰੀਤ ਟੈਣੀ ਤੇ ਹੋਰ ਨੌਜਵਾਨ ਜਿਹੜੇ ਜਿਨ੍ਹਾਂ ਦੀ ਉੱਦਮ ਸਦਕਾ, ਵੰਸ਼ ਤੇ ਕਾਫੀ ਨੌਜਵਾਨ ਜਿਹੜੇ ਇਹਨਾਂ ਨੇ ਰਲ ਮਿਲ ਕੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਇਹ ਉਪਰਾਲਾ ਸੀਗਾ। ਗੁਰਵਿੰਦਰ ਦੀ ਜ਼ਿੰਮੇਵਾਰੀ ਦੇ ਦੇਸ਼ ਨਿਰਦੇਸ਼ ਹੇਠ ਇਹ ਜਿਹੜੀ ਲੱਗੀ ਸੀ ਛਬੀਲ, ਬਹੁਤ ਵਧੀਆ ਉਪਰਾਲਾ ਸੀ। ਆਹ ਅੱਗੇ ਲੰਗਰ ਲੱਗਾ ਸੀਗਾ ਜੀ ਛੋਲੇ ਪੂੜੀਆਂ ਦਾ। ਤਾਂ ਉਸ ਤੋਂ ਬਾਅਦ ਫਿਰ ਆਹ ਜਤਿੰਦਰ ਵਿਰਕ ਹਰਾਂ ਨੇ ਛਬੀਲ ਲਾਈ ਸੀ। ਆਹ ਅੱਗੇ ਪੰਚਾਇਤ ਮੈਂਬਰ ਆ ਆਪਣੇ, ਉਹਨਾਂ ਨੇ ਛਬੀਲ ਲਾਈ ਸੀ। ਇੱਥੇ ਆ ਜਲੇਬੀਆਂ ਦੀਆਂ ਦੁਕਾਨਾਂ, ਪਕੌੜੇ, ਜਲੇਬੀਆਂ ਦਾ, ਜਵਾਕਾਂ ਦੇ ਝੂਲੇ ਵਗੈਰਾ ਦਾ ਐਤਕੀਂ ਬਹੁਤ ਪ੍ਰਬੰਧ ਸੀਗਾ ਇੱਥੇ। ਜਿਹੜਾ ਮੇਲਾ, ਕੁੱਲ ਮਿਲਾ ਕੇ ਮੇਲੇ ਦੇ ਵਿੱਚ ਬੱਚੇ, ਬਜ਼ੁਰਗ, ਨੌਜਵਾਨ, ਔਰਤਾਂ, ਜਿੰਨੇ ਵੀ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚ ਕੇ ਉਹਨਾਂ ਨੇ ਆਪਦਾ ਇਸ ਮੇਲੇ ਦੇ ਵਿੱਚ ਆਨੰਦ ਮਾਣਿਆ। ਤਾਂ ਉਸ ਤੋਂ ਬਾਅਦ ਸ਼ਾਮ ਨੂੰ ਇੱਥੇ ਜਿਹੜਾ ਭਲਵਾਨਾਂ ਦਾ ਵੀ ਅਖਾੜਾ ਲਵਾਇਆ ਗਿਆ ਸੀਗਾ ਪੂਰਾ। ਇੱਥੇ ਬਹੁਤ ਵਧੀਆ ਮਨੋਰੰਜਨ ਕੀਤਾ ਦਰਸ਼ਕਾਂ ਨੇ, ਚੰਗੇ ਵਧੀਆ ਘੋਲ ਵੇਖਣ ਨੂੰ ਮਿਲੇ। ਤੇ ਇਹ ਵੀ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਮਨਜੀਤ ਸਿੰਘ ਤੇ ਸੰਦੀਪ ਕਾਤਰ ਤੇ ਹੋਰ ਮੁੰਡੇ ਕਾਫੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਸ਼ਾਮਲ ਸੀ। ਸਰਪੰਚ ਹਰਮਨਪ੍ਰੀਤ ਸਿੰਘ ਤੇ ਕਾਫੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਜਿਹੜਾ ਇਸ ਘੋਲ ਕਰਵਾ ਕੇ ਇੱਥੇ ਪੂਰਾ ਰੰਗਾਰੰਗ ਕਰਵਾਇਆ, ਪੂਰਾ ਪ੍ਰੋਗਰਾਮ ਵਧੀਆ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਰਮਨ ਸੰਧੂ ਤੇ ਵਿਕਰਮ ਪੰਜਾਬ ਰਾਜ ਬਿਜਲੀ ਬੋਰਡ, ਕਰਨ ਭਲਵਾਨ ਤੇ ਹੋਰ ਸ਼ੰਟੀ, ਇਹ ਵੀ ਬਹੁਤ ਵਧੀਆ ਇਹ ਸ਼ੌਂਕ ਰੱਖਦਾ ਕੁੱਤਿਆਂ ਦੀ, ਦੌੜਾਂ ਦੇ ਵਿੱਚ ਵੀ ਇਹਦੇ ਕੋਲ ਬਹੁਤ ਵਧੀਆ ਕੁੱਤੇ ਆ। ਤਾਂ ਹੋਰ ਜਿਹੜੇ ਨੌਜਵਾਨ ਮਿੰਟੂ, ਤਾਂ ਕਈ ਇਹੋ ਜਿਹੇ ਨੌਜਵਾਨ ਸੀਗੇ ਜਿਨ੍ਹਾਂ ਦੇ ਮੈਨੂੰ ਹੁਣ ਨਾਂ ਨਹੀਂ ਚੇਤੇ ਆ ਰਹੇ, ਪਰ ਪੂਰਾ ਇਹਨਾਂ ਦੇ ਨੌਜਵਾਨਾਂ ਦੇ ਉਦਮ ਸਦਕਾ ਜਿਹੜਾ ਇਹ ਘੋਲ ਕਰਵਾਏ ਗਏ ਤੇ ਕਾਫੀ ਦੂਰੋਂ ਦੂਰੋਂ ਭਲਵਾਨ ਆਏ, ਝੰਡੀ ਦੀ ਕੁਸ਼ਤੀ ਵੀ ਹੋਈ। ਕੋਈ ਥੋੜ੍ਹੀਆਂ ਜਿਹੀਆਂ ਕਮੀਆਂ ਰਹੀਆਂ, ਪਰ ਕੋਸ਼ਿਸ਼ ਕਰਾਂਗੇ ਅੱਗੇ ਇਹਨਾਂ ਨੂੰ ਇਕੱਠੇ ਬੈਠ ਕੇ ਜਿਹੜੀਆਂ ਵਧੀਆ ਕੁਸ਼ਤੀਆਂ ਕਰਵਾਉਣ ਦਾ ਆਪਾਂ ਯਤਨ ਕਰਾਂਗੇ। ਤਾਂ ਸਾਰੇ ਪਿੰਡ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਇਸ ਚੀਜ਼ ਦੇ ਵਿੱਚ ਜਿਹੜਾ ਪਿੰਡ ਦੇ ਲੋਕਾਂ ਦਾ ਜਿਹੜਾ ਨਾਂ ਬਣਦਾ, ਪਿੰਡ ਦਾ ਨਾਂ ਬਣਦਾ। ਤਾਂ ਜਿਹੜੇ ਲਾਈਵ ਵਾਲਾ ਵੀ ਇੱਕ ਵੀਰ ਆਇਆ ਹੋਇਆ ਸੀ, ਹੋਰ ਵੀ ਕਾਫੀ ਦੂਰੋਂ ਜਿਹੜੇ ਦਰਸ਼ਕ ਇੱਥੇ ਪਹੁੰਚੇ ਹੋਏ ਸੀਗੇ, ਜਿਹੜਾ ਇਸ ਖੇਡ ਨੂੰ ਪਿਆਰ ਕਰਦੇ ਆ। ਕਾਫੀ ਵਧੀਆ ਰਹੀਆਂ ਕੁਸ਼ਤੀਆਂ, ਵੇਖਣ ਯੋਗ ਸੀਗੀਆਂ, ਯਾਨੀ ਕਿ ਦਿਲ ਨੂੰ ਖਿੱਚਦੀਆਂ ਸੀਗੀਆਂ। ਪੂਰੇ ਵਧੀਆ ਜੌਹਰ ਵਿਖਾਏ, ਚੰਗੇ ਪਹਿਲਵਾਨ ਪਹੁੰਚੇ ਹੋਏ ਸੀਗੇ ਦੂਰੋਂ ਦੂਰੋਂ ਚੰਗੇ ਅਖਾੜਿਆਂ ਦੇ। ਆਹ ਤੁਸੀਂ ਆਹ ਦੇਖ ਸਕਦੇ ਹੋ, ਆਹ ਕਿਵੇਂ ਭਲਵਾਨ ਨੇ ਆਪਦੇ ਮੋਢਿਆਂ ਤੇ ਚੱਕ ਕੇ, ਤਾਂ ਜਦੋਂ ਥੱਲੇ ਸਿੱਟਿਆ ਤਾਂ ਫਿਰ ਉਹਦੀ ਢੂਈ ਲਾ ਤੀ। ਝੰਡੀ ਦੀ ਕੁਸ਼ਤੀ ਵੀ ਹੋਈ, 3100 ਰੁਪਇਆ ਝੰਡੀ ਸੀਗੀ। ਆਹ ਦੇਖੇ, ਆਹ ਲਾ ਤੀ ਢੂਈ। ਸੰਦੀਪ ਚੌਧਰੀ ਵੀ ਕਹਿੰਦਾ ਮੈਂ ਵੀ ਘੁਲਣਾ, ਪਰ ਉਹਦੀ ਜੋੜ ਦਾ ਕੋਈ ਭਲਵਾਨ ਨਹੀਂ ਸੀ ਹੈਗਾ।
ਨਦੀਮ ਬਲਦੀਪ ਨਰੂਆਣਾ ਜੀ। ਕਿਹੜੇ ਕਿਹੜੇ ਅਖਾੜੇ ਤੋਂ ਜੀ?
ਨਰੂਆਣਾ ਅਖਾੜਾ ਜੀ।
ਤੁਹਾਡਾ ਕਿਹੜਾ ਅਖਾੜਾ?
ਰੌਣੀ ਅਖਾੜਾ ਜੀ।
ਰੌਣੀ ਅਖਾੜਾ। 15 ਮਿੰਟਾਂ ਦਾ ਮੈਚ ਹੈ ਜੀ।
ਝੰਡੀ ਵਾਲੀ ਕੁਸ਼ਤੀ ਆ ਜੀ।
ਸਿੰਘ ਅਬੋਹਰ ਤਹਿਸੀਲ ਪ੍ਰਧਾਨ, ਸੋਨੂ ਪਹਿਲਵਾਨ ਅਬੋਹਰ, ਬਲਕਰਨ ਸਿੰਘ ਧਾਲੀਵਾਲ, ਜਸ਼ਨਦੀਪ ਸਿੰਘ ਧਾਲੀਵਾਲ।
ਇਹ ਜਿਹੜੀ ਤੁਸੀਂ ਕੁਸ਼ਤੀ ਦੇਖ ਰਹੇ ਹੋ, ਇਹ ਝੰਡੀ ਦੀ ਕੁਸ਼ਤੀ ਸੀ, ਜਿਹਦੇ ਚ ਨਰੂਆਣੇ ਦਾ ਭਲਵਾਨ ਆ ਜਿਹੜਾ ਪੁਆਇੰਟਾਂ ਦੇ ਆਧਾਰ ਤੇ ਜੇਤੂ ਰਿਹਾ ਸੀ।
ਛੱਤਰੇ ਭਿੜਦੇ ਹੋਏ ਮੇਰੇ ਦੋਸਤੋ, ਕਿਆ ਬਾਤ ਆ! ਤੁੰਗ ਵਾਲੀ ਮੰਡੀ ਤੇ ਆਹ ਛੱਤਰੇ ਦਾ ਨਾਂ।
ਆਹ ਜਿਹੜੀਆਂ ਤੁਸੀਂ ਕੁਸ਼ਤੀਆਂ ਦੇਖ ਰਹੇ ਹੋ, ਇਹ ਮੌਕੇ ਤੇ ਹੀ ਇਹ ਭਲਵਾਨ ਆ ਗਏ ਸੀਗੇ, ਜ਼ਿਆਦੇ ਆ ਗਏ। ਚਲੋ ਇਹਨਾਂ ਦਾ ਕੋਈ ਇੰਨਾ ਹੈ ਨਹੀਂ ਸੀ, ਬਜਟ ਦੇ ਹਿਸਾਬ ਨਾਲ ਹੈ ਨਹੀਂ ਸੀ, ਪਰ ਮੌਕੇ ਤੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ, ਰਮਨ ਸੰਧੂ ਹੋ ਗਿਆ, ਵਿੱਕੀ, ਪੰਜਾਬ ਰਾਜ ਬਿਜਲੀ ਬੋਰਡ, ਤੇ ਸਾਰਿਆਂ ਨੇ ਇਕੱਠੇ ਕਰਕੇ ਜਿੰਨਾ ਵੀ ਕੋਈ ਤਿਲ ਫੁੱਲ ਸੀਗਾ ਇਹਨਾਂ ਭਲਵਾਨਾਂ ਨੂੰ ਦੇ ਕੇ ਤੇ ਇਹਨਾਂ ਦੇ ਜਿਹੜੀ ਕੁਸ਼ਤੀ ਕਰਵਾਈ ਆ ਝੰਡੀ ਦੀ, ਸੌਰੀ, ਝੰਡੀ ਦੀ ਨਹੀਂ, ਜਿਹੜੇ 1000 1000, 1100-1100 ਰੁਪਇਆ ਇਹਨਾਂ ਨੂੰ ਮੌਕੇ ਤੇ ਜਿਹੜਾ ਇਕੱਠਾ ਕਰਕੇ ਦਿੱਤਾ। ਸੰਦੀਪ ਚੌਧਰੀ ਹੋ ਗਿਆ, ਅਰਮਾਨ, ਸ਼ੰਟੀ ਤੇ ਪ੍ਰਭਾ, ਮਿੰਟੂ ਤੇ ਬਾਕੀ ਇਹਨਾਂ ਸਾਰਿਆਂ ਨੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਆ ਜਿਹੜੀਆਂ ਝੰਡੀਆਂ, ਮੰਨ ਲਓ ਜਿਹੜੀ ਇਹ ਕੁਸ਼ਤੀਆਂ ਬਹੁਤ ਵਧੀਆ ਰਹੀਆਂ। ਹਰਮਨ ਸਰਪੰਚ। ਆਹ ਕੁੜੀ ਇੱਕ ਆਪਣੇ ਕੋਲੇ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਵੀ ਪਹੁੰਚੀ ਸੀ। ਇਹਨੇ ਦੰਦਾਂ ਦੇ ਨਾਲ ਇੱਟਾਂ ਚੁੱਕੀਆਂ। ਤੁਹਾਡੇ 'ਚ ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ, ਕਿਉਂਕਿ ਇਹ ਲੜਕੀ ਬਹੁਤ ਵਧੀਆ ਮਿਹਨਤ ਕਰ ਰਹੀ ਹੈ। ਇਹ ਅੱਡ ਅੱਡ ਮੇਲਿਆਂ ਦੇ ਵਿੱਚ ਜਾ ਕੇ ਆਪਦੇ ਕਰਤੱਵ ਦਿਖਾ ਕੇ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ।
ਤੁਹਾਡੇ ਕੋਲ ਗੇੜਾ ਲਾਉਣ ਆ ਰਹੀ ਹੈ। ਜਿੱਦਾਂ।